ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਜਿਵੇਂ ਤੁਹਾਨੂੰ ਪਤਾ ਹੈ ਕਿ ਤੁਸੀਂ ਜਿਹੜਾ ਕੀ ਆ ctet ਦਾ ਜਿਹੜੇ ਸਟੂਡੈਂਟਸ ਨੇ ਐਗਜ਼ਾਮ ਦਿੱਤਾ ਸੀਗਾ, ਉਹਨਾਂ ਨੇ ਰਿਜ਼ਲਟ ਦੇਖ ਲਿਆ ਹੋਣਾ, ਤੇ ctet ਦਾ ਰਿਜ਼ਲਟ ਦੇ ਮੱਦੇਨਜ਼ਰ ਰੱਖਦੇ ਹੋਏ ਮੈਂ ਤੁਹਾਡੇ ਸਾਹਮਣੇ ਇੱਕ ਜਿਹੜੀ ਕੀ ਹੈਗੇ ਨੈਕਸਟ ਐਗਜ਼ਾਮ ਕਦੋਂ ਹੋਣਾ ਹੈ ਔਰ ctet ਕੀ ਜ਼ਰੂਰੀ ਹੈ ਕਲੀਅਰ ਕਰਨਾ, ਕਿ ctet ਨਾਲ ਹੀ ਨੌਕਰੀ ਮਿਲ ਸਕਦੀ ਹੈ, ਅਦਰਵਾਈਜ਼ ਸਾਨੂੰ ctet ਤੋਂ ਬਿਨਾਂ ਨੌਕਰੀ ਨਹੀਂ ਮਿਲੇਗੀ। ਤਾਂ ਉਹਨਾਂ ਸਾਰੇ ਸਵਾਲਾਂ ਦੇ ਜਵਾਬ, ਕਾਫੀ ਸਟੂਡੈਂਟਸ ਦੇ ਕੁਐਸਚਨ ਕਿਊਰੀਜ਼ ਆ ਰਹੀਆਂ ਸੀਗੀਆਂ। ਮੈਂ ਕਿਹਾ ਚਲੋ ਇੱਕ ਸਟ੍ਰੈਟਜੀ ਵੀਡੀਓ ਨਾ ਤੁਹਾਨੂੰ ਸਾਰੇ ਸਟੂਡੈਂਟਸ ਦਾ ਫਾਇਦਾ ਹੋ ਜਾਏਗਾ, ਉਹਦੇ ਲਈ ਬਣਾ ਦਿੰਨੇ ਹੈਗੇ। ਤਾਂ ਇੱਥੇ ਸਾਰੀ ਜਿਹੜੀ ਕਿ ਤੁਹਾਨੂੰ ਮਤਲਬ ਕਿ ਜਿਹੜੀ ਇੱਕ ਪ੍ਰੈਪਰੇਸ਼ਨ ਦੀ ਇੱਕ ਗਾਈਡੈਂਸ ਆ, ਉਹ ਵੀ ਦੱਸਾਂਗੀ ਪੂਰੀ, ਜਿਹੜੀ ਕਿ ਇਹ ਮਤਲਬ ਆਥੈਂਟਿਕ ਜਿਹੜੀ ਵੀਡੀਓ ਹੋਏਗੀ। ਕੋਈ ਐਦਾਂ ਨਹੀਂ ਹੈਗਾ ਵੀ ਤੁਹਾਨੂੰ ਜਿਹੜੀ ਚੀਜ਼ਾਂ ਪਤਾ ਨਹੀਂਗੀਆਂ ਉਹਦੇ ਬਾਰੇ ਜਿਹੜੀ ਕੀ ਹੈਗੀ ਇੱਕ ਆਪਾਂ ਵੀ ਟਾਈਮ ਪਾਸ ਨਹੀਂ ਕਰਾਂਗੇ, ਠੀਕ ਹੈ। ਇੱਥੇ ਤੁਹਾਨੂੰ ਨੌਲੇਜ ਜਿਹੜੀ ਕੀ ਹੈਗੀ ਉਹ ਦਿੱਤੀ ਜਾਏਗੀ। ਤਾਂ ਕਾਫੀ ਸਟੂਡੈਂਟਸ ਦੇ ਕਿਊਰੀਜ਼ ਆ ਰਹੀਆਂ ਸੀ, ਇੱਕ ਮਤਲਬ ਮੋਟੀਵੇਸ਼ਨ ਵੀ ਹੋ ਜਾਂਦੀ ਆ। ਸਭ ਤੋਂ ਪਹਿਲਾਂ ਤਾਂ ਜਿਹੜਾ ਕੀ ਹੈਗਾ ਮੈਂ ਤੁਹਾਨੂੰ ਇਹ ਦੱਸਾਂਗੀ ਵੀ ctet ਜਿਹੜਾ ਹੈਗਾ ਹੈ ਵੀ ਉਹ ਜ਼ਰੂਰੀ ਹੈ ਵੀ ਕਲੀਅਰ ਕੀਤਾ ਜਾਵੇ, ਜਾਂ ਫਿਰ ctet ਤੋਂ ਬਿਨਾਂ ਜਿਹੜੇ ਅਸੀਂ ਸਟੇਟ ਐਗਜ਼ਾਮ ਦਿੰਨੇ ਆ, ਪੀਟੈਟ ਹੋ ਗਿਆ, ਐਚਟੈਟ ਹੋ ਗਿਆ ਜਾਂ ਤੁਹਾਡਾ ਰੀਟ ਹੋ ਗਿਆ ਰਾਜਸਥਾਨ ਦਾ, ਵੀ ਉਹੀ ਅਸੀਂ ਕਲੀਅਰ ਕਰ ਸਕਦੇ ਹਾਂ। ਉਹਨਾਂ ਸਾਰੇ ਸਵਾਲਾਂ ਦੇ ਜਵਾਬ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਵਾਂਗੀ। ਸਭ ਤੋਂ ਪਹਿਲਾਂ ਤਾਂ ਵੀ ctet ਜਿਹੜਾ ਕੀ ਹੈਗਾ, ਇਹ ਕਿਹੜੀਆਂ-ਕਿਹੜੀਆਂ ਜਿਹੜੀਆਂ ਐਗਜ਼ਾਮਸ ਹੁੰਦੇ ਨੇ, ਕਿਹੜੇ-ਕਿਹੜੇ ਪੇਪਰ ਹੁੰਦੇ ਨੇ, ਉਹਨਾਂ ਲਈ ਜ਼ਰੂਰੀ ਆ। ਤਾਂ ਮੈਂ ਇੱਥੇ ਜਿਹੜਾ ਕਲੀਅਰ ਕਰ ਦੇਣੀ ਆ ਵੀ ਜੇ ਤੁਹਾਡਾ ctet clear ਹੋਏਗਾ ਤਾਂ ਤੁਸੀਂ KVS ਕੇਂਦਰ ਵਿਦਿਆਲਿਆ ਲਈ ਜਿਹੜੇ ਕੀ ਹੋਣਗੇ, ਐਲੀਜੀਬਲ ਹੋਣਗੇ। NVS ਜਿਹੜੇ ਨਵੋਦਿਆ ਵਿਦਿਆਲਿਆ ਹੋਣਗੇ, ਉਹਨਾਂ ਲਈ ਐਲੀਜੀਬਲ ਹੋਣਗੇ। ਔਰ ਜਿਹੜੇ ਕੀ DSSSB, ਜਿਵੇਂ ਹੁਣ ਦਿੱਲੀ ਦੀਆਂ ਪੋਸਟ ਆਈਆਂ ਨੇਗੀਆਂ, ਉਹਨਾਂ ਲਈ ਤੁਸੀਂ ਕੀ ਹੋਵੋਗੇ, ਐਲੀਜੀਬਲ ਹੋਵੋਗੇ। ਔਰ ਚੰਡੀਗੜ੍ਹ ਦੇ ਜਿਹੜੀਆਂ ਤੁਹਾਨੂੰ ਜਿਹੜੀਆਂ ਦੇਖਣ ਨੂੰ ਮਿਲੀਆਂ ਨੇ, ਹੁਣ TGT ਦੀਆਂ ਪੋਸਟ ਆਈਆਂ ਨੇ, ਉਹੀ ਸਟੂਡੈਂਟ ਜਿਹੜੇ ਫਿਲ ਕਰ ਸਕਦੇ ਨੇ ਜਿਨ੍ਹਾਂ ਦਾ ctet qualify ਹੈਗਾ। ਇੱਥੇ ਮੈਂ ਇੱਕ ਹੋਰ ਦੱਸ ਦਿੰਦੀ ਵੀ ਜਿਹੜੇ EMRS ਦਾ ਜਿਹੜਾ ਪੇਪਰ ਹੁੰਦਾਗਾ, ਉਹ ਵੀ ਇਕਲਵਿਆ ਮਾਡਲ ਰੈਜ਼ੀਡੈਂਸ਼ੀਅਲ ਸਕੂਲ ਨੇਗੇ, ਇਹ ਵੀ ਤੁਸੀਂ ਜਿਹੜੇ ਕੀ ਹੈਗਾ ctet ਵਾਲੇ ਸਟੂਡੈਂਟ ਹੀ ਜਿਹੜੇ ਕੀ ਨੇਗੇ ਉਹ ਇਸ ਫਾਰਮ ਨੂੰ ਫਿਲ ਕਰ ਸਕਦੇ ਨੇ। ਕੀ ਤੁਸੀਂ ਹੁਣ ਤੁਹਾਨੂੰ ਜਵਾਬ ਮਿਲ ਗਿਆ ਹੋਵੇਗਾ ਵੀ ctet ਕਰਨਾ, ਕੁਆਲੀਫਾਈ ਕਰਨਾ ਜ਼ਰੂਰੀ ਆ? ਤਾਂ ਹਾਂ, ctet ਜਿਹੜਾ ਕੀ ਹੈ ਜਿੰਨੇ ਵੀ ਸਟੇਟ ਦੇ ਸੈਂਟਰ ਲੈਵਲ ਦੀਆਂ ਪੋਸਟਾਂ ਆਉਂਦੀਆਂ ਨੇ, ਉਹਨਾਂ ਦੇ ਲਈ ctet ਜਿਹੜਾ ਕੀ ਹੈਗਾ ਕੰਪਲਸਰੀ ਮੰਨਿਆ ਜਾਂਦਾ, ਤਾਂ ਤੁਸੀਂ ਐਲੀਜੀਬਲ ਹੋਵੋਗੇ, ਠੀਕ ਹੈ। ਜਿੱਦਾਂ ਸਟੇਟ ਲਈ ਜਿਹੜਾ ਕੀ ਹੈ ਪੀਟੈਟ ਹੋ ਗਿਆ, ਐਚਟੈਟ ਹੋ ਗਿਆ, ਰੀਟ ਹੋ ਗਿਆ, ਉਸ ਤੋਂ ਬਾਅਦ ਜਿਹੜਾ ਕਿ ਉਹ ਆਪਣੇ ਆਪਣੇ ਲੈਵਲ TGT screening ਹੋ ਗਿਆ, ਪੰਜਾਬ ਦੇ ਵਿੱਚ ਮਾਸਟਰ ਕੇਡਰ ਹੋ ਗਿਆ, ਹਨਾ, ਐਦਾਂ ਜਿਹੜੇ ਕਿ ਨੇ ਉਹ ਐਗਜ਼ਾਮ ਕੰਡਕਟ ਕਰਵਾਏ ਜਾਂਦੇ ਨੇ। ਜੇ ਤੁਸੀਂ ਮਤਲਬ ਕਿ ਸੈਂਟਰ ਦੇ ਜਿਹੜੇ ਕੀ ਹੈ ਜੌਬ ਲੈਣੀ ਚਾਹੁੰਦੇ ਹੋ, ਕਿਉਂਕਿ ਟੈਸਟ ਜਿਹੜਾ ਕੀ ਹੈ ਕਲੀਅਰ ਕਰਨਾ ਕੋਈ ਮਤਲਬ ਜੇ ਤੁਸੀਂ ਇੱਕ ਐਗਜ਼ਾਮ ਦੀ ਪ੍ਰੈਪਰੇਸ਼ਨ ਕਰ ਰਹੇ ਹੋ, ਇਹ ਨਹੀਂ ਹੈਗਾ ਵੀ ਅਸੀਂ ਜਿਹੜੀ ਕਿ ਦਿੱਲੀ ਦੀ ਤਿਆਰੀ ਕਰ ਰਹੇ ਕਿ ਅਸੀਂ ਚੰਡੀਗੜ੍ਹ ਲਈ ਵੀ ਤਿਆਰੀ ਕਰ ਸਕਦੇ ਸਵਾਲ, ਜਾਂ ਫਿਰ ਤੁਸੀਂ ਕਹੋਗੇ ਵੀ ਅਸੀਂ ਜਿਹੜੇ ਕੀ ਨੇਗੇ ਕਾਫੀ ਸਟੂਡੈਂਟਸ ਦੇ ਸਵਾਲ ਆਉਂਦੇ ਨੇ ਕਿ ਵੀ ਇਹਨਾਂ ਦਾ ਸਿਲੇਬਸ ਕੀ ਹੈਗਾ, ਵੀ ਸਿਲੇਬਸ ਹਨਾ। ਤਾਂ ਦੇਖੋ, ਮਤਲਬ ਕਿ ਕਾਮਨ ਸਿਲੇਬਸ ਜਿਹੜਾ ਸੇਮ ਹੀ ਹੈ, ਹਿੰਦੀ ਇੰਗਲਿਸ਼ ਸਾਰੇ ਕਿਤੇ ਸੇਮ ਐਜ਼ it ਹੀ ਆਉਣੀ ਹੈਗੀ, ਇਹ ਚੇਂਜ ਨਹੀਂ ਹੁੰਦੀ। ਪੈਡਾਗੋਜੀ ਸੇਮ ਹੀ ਆਉਣੀ ਹੈ, NEP ਦੇ ਜਿਹੜੇ ਰੂਲ ਨੇ ਉਹ ਸੇਮ ਹੀ ਹਰ ਇੱਕ ਪੇਪਰ ਦੇ ਪੁੱਛੇ ਜਾਣਗੇ, ਜੋ ਕਰੰਟ ਅਫੇਅਰ ਨੇ ਉਹ ਹਰ ਇੱਕ ਪੇਪਰ ਦੇ ਵਿੱਚ ਹੋਣਗੇ। ਇਸ ਕਰਕੇ ਇਹ ਚੀਜ਼ ਨਾ ਸੋਚਿਆ ਕਰੋ ਵੀ ਦਿੱਲੀ ਦੀ ਤਿਆਰੀ ਕਰ ਰਹੇ ਹਾਂ ਅਸੀਂ ਅਲੱਗ ਤੋਂ ਕਰੀਏ, ਚੰਡੀਗੜ੍ਹ ਦੀ ਤਿਆਰੀ ਕਰ ਰਹੇ ਹਾਂ ਅਲੱਗ ਤੋਂ ਕਰੀਏ। ਇਹ ਜਿਹੜੀ ਕੀ ਹੈਗੀ ਤੁਹਾਡੇ ਜਿਹੜਾ ਕਿ ਸਿਲੇਬਸ ਕਿਤੇ ਜਿਹੜਾ ਕਿ 75% ਜਿਹੜਾ ਸਿਲੇਬਸ ਉਹ ਸੇਮ ਹੁੰਦਾ, 25% ਸਿਲੇਬਸ ਜਿਹੜਾ ਕਿ ਉਹ ਆਪਣੇ ਅਕੋਰਡਿੰਗ, ਜਿਵੇਂ ਕੀ ਆ ਦਿੱਲੀ ਦੇ ਵਿੱਚ ਕਿਹੜੇ ਕਿ ਕੰਪਿਊਟਰ ਨਹੀਂ ਆਏਗਾ, 20-20 ਨੰਬਰ ਦੇ ਵਿੱਚ ਉਹਨਾਂ ਨੇ ਡਿਵਾਈਡੇਸ਼ਨ ਕੀਤੀ ਹੋਈ ਆ, ਪਰ ਚੰਡੀਗੜ੍ਹ ਵਾਲਿਆਂ ਨੇ 12-12 ਨੰਬਰ ਚ ਕਰ ਰੱਖੀ ਆ। ਮੈਥ ਰੀਜ਼ਨਿੰਗ ਸੇਮ ਆ, ਕਰੰਟ ਅਫੇਅਰ ਸੇਮ ਨੇ, ਬਟ ਕੀ ਆ ਇੱਥੇ ਇਹਨਾਂ ਨੇ ਕੰਪਿਊਟਰ ਪਾਤਾ ਵੀ ਮਤਲਬ ਥੋੜਾ ਬਹੁਤਾ ਜਿਹੜਾ ਕੀ ਆ ਤੁਹਾਨੂੰ ਡਿਫਰੈਂਟ ਜਿਹੜਾ ਕੀ ਆ ਦੇਖਣ ਨੂੰ ਮਿਲੇਗਾ। ਉਸ ਤੋਂ ਬਾਅਦ ਜਿਹੜਾ ਕੀ ਹੈ CTET ਜਿਹੜਾ ਕੀ ਹੈਗਾ, ਮਤਲਬ ਹੁਣ ਜਿਹੜਾ ਕਾਫੀ ਸਟੂਡੈਂਟਸ ਦਾ ਪੇਪਰ ਹੋਇਆ, ਸਭ ਤੋਂ ਪਹਿਲਾਂ ਤਾਂ ਜਿਹੜੇ ਸਟੂਡੈਂਟਸ ਨੇ ਕੁਆਲੀਫਾਈ ਕੀਤਾ ਉਹਨਾਂ ਨੂੰ ਮਤਲਬ ਕਿ ਬਹੁਤ ਵਧੀਆ ਮਤਲਬ ਕਿ ਲੱਕ ਹੋ ਸਕਦਾ ਉਹਨਾਂ ਦਾ ਵੀ ਇਹ ਵਾਲੀਆਂ ਜਿਹੜੀਆਂ ਹੁਣ ਪੋਸਟਾਂ ਆਈਆਂ ਨੇ, ਜਿੱਦਾਂ 26 ਤੋਂ ਜਿਹੜੀ ਚੰਡੀਗੜ੍ਹ ਦੀਆਂ ਪੋਸਟਾਂ ਅਪਲਾਈ ਹੋਣੀਆਂ ਸਟਾਰਟ ਹੋਣੀਆਂ ਨੇ ਔਰ 8 ਤਰੀਕ ਤੋਂ ਜਿਹੜੀਆਂ ਕੀ ਨੇ ਦਿੱਲੀ ਵਾਲੀਆਂ ਫਾਰਮ ਜਿਹੜੇ ਕੀ ਨੇ ਸਟਾਰਟ ਹੋ ਚੁੱਕੇ ਸੀਗੇ। ਬਟ ਮੈਂ ਅੱਜ ਉਹਨਾਂ ਸਟੂਡੈਂਟਸ ਨਾਲ ਵੀ ਖੜੀ ਹਾਂ ਵੀ ਜਿਹੜੇ ਸਟੂਡੈਂਟਸ ਨੇ 1-2 ਨੰਬਰ ਤੋਂ ਜਿਹੜੇ ਰਹਿ ਗਏ ਨੇ, ਉਹਨਾਂ ਬਾਰੇ ਵੀ ਆਪਾਂ ਗੱਲ ਕਰਾਂਗੇ। ਇੱਥੇ ਜਿਹੜਾ ਕੀ ਹੈ CTET ਦਾ ਲੈਵਲ 1 ਜਿਹੜੇ ਬੱਚੇ 9 ਲੱਖ ਬੱਚਾ ਸੀਗਾ ਜਿਨ੍ਹਾਂ ਨੇ ਫਾਰਮ ਲਈ ਕੀਤਾ ਸੀਗੇ, ਫਿਲ ਕੀਤਾ, ਤੇ ਲੈਵਲ 2 ਦੇ ਵਿੱਚ 18 ਲੱਖ ਜਿਹੜੇ ਬੱਚੇ ਸੀਗੇ। ਹੁਣ ਇਹਨਾਂ ਦੇ ਵਿੱਚੋਂ ਜਿਹੜੇ ਕੀ ਸੀਗੇ ਕਿੰਨੇ ਕੁ ਸਟੂਡੈਂਟ ਅਪੀਅਰਿੰਗ ਹੁੰਦੇ ਨੇ, ਉਹ ਵੀ ਆਪਾਂ ਜਿਹੜੀ ਕੀ ਆ ਕਿੱਥੇ ਕਿ ਜਿਹੜੀ ਕਮੀ ਰਹਿ ਜਾਂਦੀ ਹੈ ਉਹਦੇ ਬਾਰੇ ਗੱਲ ਕਰਾਂਗੇ। ਵੀ ਜਿਹੜਾ CTET ਦਾ ਪੇਪਰ ਮਤਲਬ ਕਿ 1 ਲਾ ਲਓ ਚਾਹੇ ਲੈਵਲ 2 ਲਾ ਲਓ, ਇਹਦੇ ਵਿੱਚੋਂ ਇੱਕ ਤੇ ਜਾਂ 2 ਨੰਬਰ ਤੋਂ ਜਾਂ 3-4 ਨੰਬਰ ਕਹਿ ਦਿੰਨੇ ਅਸੀਂ, ਸਿਲੀ ਮਿਸਟੇਕਸ ਹੋ ਜਾਂਦੀਆਂ ਨੇ ਜਾਂ ਫਿਰ ਟਾਈਮ ਹੀ ਮੈਨੇਜਮੈਂਟ ਨਹੀਂ ਹੋ ਪਾਉਂਦੀ ਹੈਗੀ, ਉਹਨਾਂ ਦੇ ਸੰਬੰਧ ਦੇ ਵਿੱਚ ਵੀ ਪੇਪਰ ਪਾਸ ਨਹੀਂ ਹੋਇਆ ਸਟੂਡੈਂਟਸ ਦਾ ਕਾਫੀ ਦਾ। ਔਰ ਇੱਥੇ ਜਿਹੜੇ ਕੀ ਹੈਗਾ, ਕਿਉਂਕਿ ਹਰ ਇੱਕ ਇੱਕ ਹੌਸਲਾ ਹੁੰਦਾ, ਇੱਕ ਮੋਟੀਵੇਸ਼ਨ ਹੁੰਦੀ ਆ ਵੀ ਚਲੋ ਕੋਈ ਗੱਲ ਨਹੀਂ, ਜੇ ਇਹ ਵਾਲਾ ਨਹੀਂ ਹੋਇਆ ਤਾਂ ਅਗਲਾ ਨੈਕਸਟ ਜਿਹੜਾ ਕੀ ਆ ਤੁਸੀਂ ਦਿਨ ਰਾਤ ਇੱਕ ਕਰਕੇ ਮਤਲਬ ਕਿ ਆਪਣਾ ਟਾਰਗੇਟ ਹੈ ਜਿਹੜਾ ਉਹ ਸੈੱਟ ਕਰ ਲੈਣਾ, ਟਾਰਗੇਟ ਨੂੰ ਫਿਕਸ ਕਰ ਲੈਣਾ ਵੀ ਜਿਹੜਾ ਕੀ ਆ ਨੈਕਸਟ ਪੇਪਰ ਅਸੀਂ ਜਿਹੜਾ ਕੀ ਆ ਕੁਆਲੀਫਾਈ ਕਰਨਾ ਹੀ ਕਰਨਾ। ਕਿਉਂਕਿ ਹੁਣ ਜਿਹੜੀ ਐਲੀਜੀਬਿਲਟੀ ਕਰ ਦਿੱਤੀ ਹੈ, ਜੇ ਤੁਸੀਂ ਕੋਈ ਵੀ ਐਗਜ਼ਾਮ ਜਿਹੜਾ ਕੀ ਹੈਗਾ ਕਲੀਅਰ ਮਤਲਬ ਕਿ ਐਲੀਜੀਬਲ ਤਦ ਹੀ ਹੋਵੋਗੇ ਜੇ ਤੁਹਾਡੇ ਕੋਲ CTET qualify ਹੋਏਗਾ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਪਾਸ ਮਾਰਕਸਿੰਗ ਆ, ਇੱਥੇ ਵੀ ਮੈਂ ਕਾਫੀ ਸਟੂਡੈਂਟਸ ਦੇ ਡਾਊਟ ਹੋਣਗੇ, ਮੈਂ ਉਹ ਕਲੀਅਰ ਕਰ ਦਿੰਦੀ ਆ ਵੀ ਜਿਹਦੇ ਵਿੱਚ ਕੀ ਹੋਏਗਾ ਤੁਹਾਡਾ। ਜਿਵੇਂ ਦੇਖੋ ਜਨਰਲ ਦੇ ਵਿੱਚ ਜੇ ਤੁਸੀਂ ਮਤਲਬ ਕਿ ਜਨਰਲ ਕੈਟਾਗਰੀ ਦੇ ਵਿੱਚ ਤੁਹਾਨੂੰ 90 ਜਿਹੜੇ ਕਿ ਨੇ 150 ਦੇ ਵਿੱਚ 90 ਨੰਬਰ ਲੈਣੇ ਹੋਣਗੇ, ਔਰ ਜਿਹੜਾ ਕਿ ਰਿਜ਼ਰਵੇਸ਼ਨ ਆ ਗਈ ਤੁਹਾਡੀ ਕੈਟਾਗਰੀ ਉਹਦੇ ਵਿੱਚ 82 ਜਿਹੜੇ ਮਾਰਕਸ ਤੁਹਾਡੇ ਕੁਆਲੀਫਾਈ ਹੋਣਗੇ। ਬਟ ਇੱਥੇ ਕੁਐਸਚਨ ਮਾਰਕ ਕੀ ਪਾਇਆ, ਜਿੱਦਾਂ ਤੁਹਾਡੇ ਜਿਹੜੀ ਕੀ ਹੈ ਦਿੱਲੀ ਦੀਆਂ ਪੋਸਟਾਂ ਆਈਆਂ ਨੇਗੀਆਂ, ਜਿਹਦੇ ਵਿੱਚ ਤੁਸੀਂ ਕੀ ਕਰ ਸਕਦੇ ਹੋ DSSSB ਦੇ ਵਿੱਚ ਹੁਣ ਇਹਨਾਂ ਨੇ ਜਿਹੜਾ ਕੀ ਹੈਗਾ ਆਪਣੀ ਮਤਲਬ ਕਿ ਕੈਟਾਗਰੀ ਰੱਖੀ ਹੈ, ਜਿਵੇਂ ਹੁਣ ਤੁਸੀਂ ਬਿਹਾਰ ਦੇ ਵਿੱਚ ਦੇਖ ਸਕਦੇ ਹੋਗੇ, ਉਹਦੇ ਵਿੱਚੋਂ ਕੀ ਹੈ ਜੇ ਤੁਸੀਂ ਦਿੱਲੀ ਦੇ ਹੀ ਕੀ ਕੀ ਹੋ OBC ਹੋ, ਦਿੱਲੀ ਦੇ ਹੀ OBC ਹੋ, ਉੱਥੇ ਤੁਹਾਡੇ 80 ਨੰਬਰ ਦੇ ਤੁਸੀਂ ਐਲੀਜੀਬਲ ਹੋ। ਅਦਰਵਾਈਜ਼ ਜੇ ਤੁਸੀਂ ਅਦਰ ਸਟੇਟ ਦੇ ਹੋਵੋਗੇ ਤਾਂ ਤੁਸੀਂ ਕੀ ਹੋਵੋਗੇ, ਜੇ ਤੁਹਾਡੇ ਕੈਟਾਗਰੀ ਦੇ ਵਿੱਚ ਪਾਸ ਹੋਇਆ ਤੁਹਾਡਾ CTET, ਤਾਂ ਉੱਥੇ ਤੁਸੀਂ ਐਲੀਜੀਬਲ ਨਹੀਂ ਹੋਵੋਗੇ, ਤੁਹਾਨੂੰ 90 ਨੰਬਰ ਲੈਣੇ ਹੋਣਗੇ। ਮੇਰੇ ਕਹਿਣ ਦਾ ਮਕਸਦ ਇਹ ਆ ਵੀ ਤੁਹਾਡਾ ਸਾਰੇ ਸਟੂਡੈਂਟਸ ਦਾ, ਚਾਹੇ ਉਹ ਕੈਟਾਗਰੀ ਚ ਹੋਣ ਚਾਹੇ ਜਨਰਲ ਦੇ ਵਿੱਚ ਹੋਣ, ਤੁਹਾਡੇ ਕੀ ਹੈਗਾ 90 ਪਲੱਸ ਜਿਹੜਾ ਕੀ ਆ, ਜਾਂ ਫਿਰ ਮੈਂ ਤਾਂ ਟਾਰਗੇਟ ਤਾਂ 140 ਦਾ, ਤੁਹਾਡੇ 100 ਪਲੱਸ ਜਿਹੜੇ ਕੀ ਨੇ ਉਹ ਮਾਰਕਸ ਆਉਣੇ ਚਾਹੀਦੇ ਨੇਗੇ, ਠੀਕ ਹੈ। ਇਹ ਹੋ ਗਈ ਤੁਹਾਡੀ। ਅਗਲੇ ਜਿਹੜੀ ਕੀ ਹੈਗੇ ਆਪਾਂ ਗੱਲ ਕਰਦੇ ਆ ਵੀ ਨੈਕਸਟ ਐਗਜ਼ਾਮ ਆ ਜਿਹੜਾ ਕੀ ਆ। ਦੇਖੋ, ਨੈਕਸਟ ਐਗਜ਼ਾਮ ਜਿੱਦਾਂ ਮਤਲਬ ਕਿ ਸੈਂਟਰ ਜਿਹੜੀ ਕੀ ਆ ਸਾਲ ਦੇ ਵਿੱਚ, ਮਤਲਬ ਕਿ ਪੂਰੇ ਈਅਰ ਦੇ ਵਿੱਚ ਕੀ ਆ ਇਹ ਦੋ ਵਾਰ ਕੰਡਕਟ ਕਰਾਉਂਦੀ ਆ। ਤੁਹਾਡਾ ਇੱਕ ਜੂਨ ਜੁਲਾਈ ਦੇ ਵਿੱਚ ਹੁੰਦਾ, ਇੱਕ ਤੁਹਾਡਾ ਜਿਹੜਾ ਕੀ ਸੀਗਾ ਨਵੰਬਰ ਦਸੰਬਰ ਦੇ ਵਿੱਚ ਇਹਨਾਂ ਦਾ ਕ੍ਰਾਈਟੇਰੀਆ ਸੀਗਾ, ਠੀਕ ਹੈ। ਤੇ ਆਨਲਾਈਨ ਹੋਣ ਕਰਕੇ ਜਿਹੜਾ ਪੇਪਰ ਕੀ ਆ ਥੋੜਾ ਜਿਹਾ, ਜਿਵੇਂ ਹੁਣ ਜੂਨ ਚ ਹੋਏ ਤੁਹਾਡਾ ਜਿਹੜਾ 21 ਜਨਵਰੀ ਨੂੰ ਹੋਇਆ ਪੇਪਰ, 21 ਜਨਵਰੀ ਨੂੰ ਜਿਹੜਾ ਕੰਡਕਟ ਕਰਵਾਇਆ ਗਿਆ ਸੀਗਾ, ਉਹਦੇ ਕਰਕੇ ਹੋ ਗਿਆ। ਪਹਿਲਾਂ ਜਿਹੜਾ ਕੀ ਦਸੰਬਰ ਦੇ ਵਿੱਚ ਹੀ ਔਰ ਜੂਨ ਜਾਂ ਜੁਲਾਈ ਦੇ ਵਿੱਚ ਹੀ ਪੇਪਰ ਜਿਹੜਾ ਕਿ ਮਿਡ ਦੇ ਵਿੱਚ ਲਿਆ ਜਾਂਦਾ ਸੀਗਾ। ਹੁਣ ਕੀ ਤੁਹਾਡਾ ਨੈਕਸਟ ਐਗਜ਼ਾਮ ਹੋਏਗਾ ਜਾਂ ਨਹੀਂ ਹੋਏਗਾ? ਤਾਂ ਮੈਂ ਤੁਹਾਨੂੰ ਇੱਥੇ ਕਲੀਅਰ ਕੱਟ ਕਰ ਦੱਸ ਦਿੰਨੀ ਹੈਗੀ ਵੀ ਅੱਜ ਤੋਂ ਜਿਹੜਾ ਕਿ ਰਿਜ਼ਲਟ ਜਿਵੇਂ ਕੱਲ ਆਇਆ, ਪਰਸੋਂ ਆਇਆ ਹਨਾ, ਤਾਂ ਅੱਜ ਤੋਂ ਹੀ ਸਟਾਰਟ ਕਰ ਦਿਓ ਵੀ ਜਿਹੜਾ ਕਿ ਟਾਰਗੇਟ ਮੰਨ ਲਓ ਤੁਹਾਡਾ ਜੂਨ ਤੇ ਜੁਲਾਈ ਦੇ ਵਿੱਚ ਜਿਹੜਾ ਕਿ ਪੇਪਰ ਹੋ ਜਾਣਾ ਹੈ, ਇਹ ਕੰਪਲਸਰੀ ਹੈ ਵੀ ਤੁਹਾਡਾ ਪੇਪਰ ਹੋਏਗਾ ਹੀ ਹੋਏਗਾ, ਠੀਕ ਹੈ। ਤਾਂ ਤੁਹਾਡਾ ਟਾਰਗੇਟ ਕੀ ਹੋਣਾ ਚਾਹੀਦਾਗਾ ਵੀ CTET ਦਾ ਜਿਹੜਾ ਕੀ ਆ ਅਸੀਂ ਕਿਵੇਂ ਸਟ੍ਰੈਟਜੀ ਬਣਾਉਣੀ ਹੈ, ਮੈਂ ਦੱਸਾਂਗੀ ਅਗਲੀ ਮਤਲਬ ਇਸ ਵੀਡੀਓ ਦੇ ਵਿੱਚ ਹੀ ਵੀ ਕਿਵੇਂ ਤੁਸੀਂ ਜਿਹੜੀ ਕੀ ਆ ਉਹ ਆਪਣੀ ਪ੍ਰੈਪਰੇਸ਼ਨ ਨੂੰ ਇਨਹਾਂਸ ਕਰਨਾਗਾ। ਔਰ ਲੈਵਲ ਕੀ ਹੈ, ਤੁਸੀਂ ਇਹ ਨਾ ਸੋਚੋ ਵੀ ਜਿਵੇਂ ਕੀ ਆ ਵੀ ਸਿਰਫ PYQ ਕਰ ਲਾਂਗੇ ਜਾਂ ਕੱਲਾ ਕੰਟੈਂਟ ਕਰ ਲਾਂਗੇ, PYQ ਰਹਿਣ ਦਾਂਗੇ, MCQ, mock test ਵਗੈਰਾ, ਤਾਂ ਇਹ ਚੀਜ਼ ਜਮੀ ਵੀ ਨਹੀਂ ਮਾਈਂਡ 'ਚ ਰੱਖਣੀ ਹੈਗੀ, ਕਿਉਂਕਿ ਲੈਵਲ ਕੀ ਹੋ ਰਿਹਾਗਾ, ਅਪ ਹੋ ਰਿਹਾ, ਲੈਵਲ ਹਾਈ ਹੋ ਰਿਹਾ ਕੁਐਸਚਨ ਦਾ, ਜਿਹੜਾ ਕਿ ਅਸੀਂ ਪ੍ਰੀਵੀਅਸ ਈਅਰ ਕੁਐਸਚਨ ਦੇ ਅਕੋਰਡਿੰਗ ਜੇ ਦੇਖੀਏਗੇ, ਠੀਕ ਹੈ। ਤਾਂ ਇਹ ਚੀਜ਼ ਨੂੰ ਤੁਸੀਂ ਧਿਆਨ 'ਚ ਰੱਖਣਾ ਵੀ ਜਿਹੜਾ ਪੇਪਰ ਤੁਹਾਡਾ ਆਉਣ ਵਾਲਾ ਹੈਗਾ, ਠੀਕ ਹੈ। ਥੋੜੇ ਜਿਹੇ ਟਾਈਮ 'ਚ ਤੁਹਾਨੂੰ ਕੀ ਮਿਲ ਜਾਏਗਾ, ਨੋਟੀਫਿਕੇਸ਼ਨ ਮਿਲ ਜਾਏਗਾ ਫੈਬ ਜਾਂ ਮਾਰਚ ਦੇ ਵਿੱਚ, ਠੀਕ ਹੈ। ਫੈਬ ਤਾਂ ਲੰਘ ਹੀ ਗਿਆ, ਮਾਰਚ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਜਾਏਗਾ। ਔਰ ਜਿਹੜਾ ਕੀ ਅਪ੍ਰੈਲ, ਮਾਰਚ ਅਪ੍ਰੈਲ। ਜਿਹੜੀ ਹੁਣ ਆਪਾਂ ਸਿਲੇਬਸ ਜਾਂ ਪੈਟਰਨ ਦੀ ਗੱਲ ਕਰ ਲਈਏ ਤਾਂ ਦੇਖੋ, ਇਹ ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਵੀ ਮੈਂ ਤੁਹਾਨੂੰ ਸਿਲੇਬਸ ਦੱਸਾਂਗੀ, ਕ੍ਰਾਈਟੇਰੀਆ ਦੱਸਾਂਗੀ ਵੀ ਕਿਵੇਂ ਪੜ੍ਹਨਾ, ਕਿਹੜੀ ਕਿਹੜੀਆਂ ਚੀਜ਼ਾਂ ਨੇ। ਮੈਂ ਜਸਟ ਤੁਹਾਨੂੰ ਸਟ੍ਰੈਟਜੀ ਦੱਸਣ ਜਾ ਰਹੀ ਹਾਂ, ਤੁਹਾਨੂੰ ਰਣਨੀਤੀ ਦੱਸਣ ਜਾ ਰਹੀ ਹਾਂ ਵੀ ਤਿਆਰੀ ਤੁਸੀਂ ਕਿਵੇਂ ਕਰਨੀ ਹੈਗੀ, ਕਿਵੇਂ 3 ਮਹੀਨਿਆਂ ਦੇ ਵਿੱਚ ਆਪਣੇ ਪੂਰੇ ਸਿਲੇਬਸ ਨੂੰ ਕਵਰ ਕਰ ਸਕਦੇ ਹੋਗੇ। ਦੇਖੋ, CDP ਜਿਹੜੀ ਕਿ ਚਾਈਲਡ ਡਿਵੈਲਪਮੈਂਟ ਐਂਡ ਪੈਡਾਗੋਜੀ, ਤੁਹਾਨੂੰ 30 ਕੁਐਸਚਨ ਆਉਣੇ ਨੇ ਤੇ 30 ਨੰਬਰ ਦੇ ਆਉਣਗੇ, ਠੀਕ ਹੈ। 30 ਨੰਬਰ ਦੇ ਆਉਣਗੇ ਤੇ 30 ਕੁਐਸਚਨ ਇੱਕ ਨੰਬਰ ਦੇ ਵਿੱਚ ਕੋਈ ਨੈਗੇਟਿਵ ਮਾਰਕਿੰਗ ਨਹੀਂ, ਬਹੁਤ ਵਧੀਆ ਮਤਲਬ ਤੁਸੀਂ ਲਗਾ ਸਕਦੇ ਹੋਗੇ ਇਹਦੇ ਵਿੱਚ, ਠੀਕ ਹੈ। ਹੁਣ ਕੀ ਕਰਨਾ ਤੁਹਾਨੂੰ, ਮੈਂ ਇੱਥੇ ਕੀ ਦੱਸਣ ਜਾ ਰਹੀ ਹਾਂ, ਧਿਆਨ ਨਾਲ ਸੁਣਨਾ ਸਾਰੇ ਸਟੂਡੈਂਟਸ ਨੇ।
ਜਿਹੜਾ ਤੁਹਾਡਾ CDP ਦਾ ਸਿਲੇਬਸ ਦਾ ਪਹਿਲਾਂ, ਸਭ ਤੋਂ ਪਹਿਲਾਂ ਕੀ ਹੈਗਾ, ਜਿਹੜਾ ਸਿਲੇਬਸ ਆ, ਇਹਦੀ ਕੀ ਕਰ ਲੈਣੀ ਆ, PDF ਜਿਹੜੀ ਕੀ ਹੈਗੀ ਕਢਵਾ ਕੇ ਤੁਹਾਡੀ ਹਾਰਡ ਕਾਪੀ ਤੁਹਾਡੇ ਕੋਲ ਹੋਣੀ ਚਾਹੀਦੀ ਹੈਗੀ। ਪਹਿਲੀ ਗੱਲ ਤਾਂ ਇਹ ਹੈ, ਜਿੱਥੇ ਤੁਸੀਂ ਤਿਆਰੀ ਕਰ ਰਹੇ ਹੋ ਉੱਥੇ ਹੋਣੀ ਚਾਹੀਦੀ ਆ। ਹੁਣ ਸਭ ਤੋਂ ਪਹਿਲਾਂ ਕੀ ਕਰਨਾ, ਕੋਈ ਚੀਜ਼ ਨਹੀਂ ਛੇੜਨੀ ਹੈਗੀ ਤੁਸੀਂ। ਸਿਲੇਬਸ ਦੇ ਵਿੱਚ ਪਹਿਲਾਂ CDP ਨੂੰ ਚੱਕਣਾ ਹੈ, ਠੀਕ ਹੈ। CDP ਦਾ ਪਹਿਲਾ ਟੌਪਿਕ ਜਿਹੜਾ ਵੀ ਤੁਹਾਡਾ ਹੈਗਾ ਚਾਈਲਡ ਡਿਵੈਲਪਮੈਂਟ ਦਾ, ਕਿਵੇਂ ਵੀ ਆ, ਪ੍ਰਿੰਸੀਪਲਸ ਆਫ ਡਿਵੈਲਪਮੈਂਟ ਨੇਗੇ, ਉਹਨੂੰ ਕੀ ਕਰ ਦੇਣਾ, ਪ੍ਰਿੰਸੀਪਲਸ ਆਫ ਡਿਵੈਲਪਮੈਂਟ ਨੂੰ ਪਹਿਲਾਂ ਸਾਰਾ ਕੀ ਕਰ ਦੇਣਾ, ਰਿਵਾਈਜ਼ ਕਰ ਦੇਣਾ, ਪੜ੍ਹ ਲੈਣਾ। ਫਿਰ ਜਦੋਂ ਤੁਹਾਡਾ ਰਿਵਾਈਜ਼ ਹੋ ਗਿਆ, ਫਿਰ ਦੂਜਾ ਟੌਪਿਕ ਚੱਕ ਲੈਣਾ ਅਕੋਰਡਿੰਗ ਟੂ ਸਿਲੇਬਸ, ਦੂਜਾ ਟੌਪਿਕ ਚੱਕ ਲੈਣਾ, ਉਹਨੂੰ ਪੜ੍ਹ ਲੈਣਾ। ਤੁਹਾਡੇ ਨੋਟਸ ਬਣੇ ਹੋਣਗੇ YouTube ਦੇ ਉੱਪਰ ਜਿਹੜੀਆਂ ਕੀ ਨੇ ਕਿ ਪ੍ਰਿੰਸੀਪਲ ਡਿਵੈਲਪਮੈਂਟ ਤੇ ਮੇਰੀ ਵੀ ਵੀਡੀਓਜ਼ ਪਈਆਂ ਨੇ, ਉਹ ਵੀ ਤੁਸੀਂ ਦੇਖ ਸਕਦੇ ਹੋਗੇ, ਠੀਕ ਹੈ। ਉਸ ਤੋਂ ਬਾਅਦ ਜਿਹੜੀਆਂ ਮੈਰਾਥਨਸ ਨੇ, ਬਹੁਤ ਟੀਚਰਸ ਨੇ ਮੈਰਾਥਨ ਬੈਸਟ, ਜਿਵੇਂ ਹਿਮਾਂਸ਼ੀ ਮੈਮ ਦੀਆਂ ਦੇਖ ਸਕਦੇ ਹੋ, ਸਚਿਨ ਸਰ ਦੀਆਂ, ਜਿੱਥੋਂ ਵੀ ਤੁਹਾਨੂੰ ਵਧੀਆ ਲੱਗਦਾ, ਬੁੱਕਸ ਵੀ ਬਹੁਤ ਬੈਸਟ ਜਿਹੜੀ ਹੈ ਕੀ ਨੇ, ਉੱਥੋਂ ਤੁਸੀਂ ਤਿਆਰੀ ਕਰ ਸਕਦੇ ਹੋ ਜੇ ਫੋਨ ਦੇ ਵਿੱਚ ਨਹੀਂ ਪੜ੍ਹਨਾ। ਇੱਕ ਮੈਂ ਹੋਰ ਦੱਸ ਦਿੰਦੀ ਆ ਵੀ ਫੋਨ ਨੂੰ ਜਿਹੜਾ ਕੀ ਹੈ ਸਾਈਡ ਕਰਨਾ ਹੈ, ਡਾਟਾ ਆਫ, ਨੈਟ ਆਫ ਕਰਕੇ ਆਪਣਾ ਫੋਨ ਸਾਈਡ ਕਰ ਦੇਣਾ ਜਦੋਂ ਪੜ੍ਹਨ ਬੈਠਣਾ ਹੈ, ਠੀਕ ਹੈ। ਕੋਈ ਵੀ ਤੁਹਾਡੀ ਡਿਸਟਰੈਕਸ਼ਨ, ਸਿਰਫ ਕੀ ਹੈ 2 ਘੰਟੇ ਦੇਣੇ ਨੇ CDP ਨੂੰ, 2 ਘੰਟੇ ਦੇਣੇ ਨੇ CDP ਨੂੰ, ਰਿਵੀਜ਼ਨ ਕਰਨੀ ਆ। ਜਦੋਂ ਤੁਹਾਡੀ CDP ਦਾ ਤਿਆਰ ਹੋ ਗਿਆ ਪੂਰਾ, ਤੁਹਾਨੂੰ ਪਤਾ ਲੱਗ ਗਿਆ ਵੀ ਇਹ ਚੀਜ਼ਾਂ ਦੇ ਇਹ ਵਿੱਚ ਇਹ ਨੇਗੀਆਂ। ਹੁਣ ਜਦੋਂ ਸੈਕੰਡ ਟੌਪਿਕ ਕਰਨ ਲੱਗੋਗੇ, ਪਹਿਲਾਂ ਰਿਵਾਈਜ਼ ਕੀ ਕਰਨਾ, ਫਸਟ ਵਾਲਾ ਪ੍ਰਿੰਸੀਪਲਸ ਆਫ ਡਿਵੈਲਪਮੈਂਟ ਪਹਿਲਾਂ ਕੀ ਕਰਨੇ ਨੇ, ਰਿਵਾਈਜ਼ ਕਰਨੇ ਨੇਗੇ, ਠੀਕ ਹੈ। ਜਦੋਂ ਤੁਹਾਡੀ CDP ਹੋ ਗਈ, ਚੱਕ ਲੈਣੇ ਆ ਤੁਹਾਡੇ ਜਿੰਨੇ ਵੀ PYQ ਆਏ ਹੋਏ ਨੇਗੇ, ਠੀਕ ਹੈ। ਉਸ ਤੋਂ ਬਾਅਦ ਤੁਹਾਡੇ MCQ ਆਏ ਹੋਏ ਨੇਗੇ, ਠੀਕ ਹੈ, ਕਿੰਨੇ ਵੀ ਬਣਦੇ ਨੇ, ਕਿਸੇ ਪੁਰਾਣੇ ਪੇਪਰ ਦੇ ਲਗਾ ਲੈ ਸਕਦੇ ਹੋ ਤੁਸੀਂ, ਠੀਕ ਹੈ, ਉਹਦੇ ਵਿੱਚੋਂ। ਉਸ ਤੋਂ ਬਾਅਦ ਲੈਂਗੁਏਜ ਜਿਹੜੀ ਕੀ ਹੈ 1, ਇਹ ਵੀ 30 ਨੰਬਰ ਦੀ ਆਊਗੀ। ਲੈਂਗੁਏਜ 2, ਇਹ ਤੁਹਾਨੂੰ ਚੂਜ਼ ਕਰਨੀ ਹੈ ਵੀ ਹਿੰਦੀ ਇੰਗਲਿਸ਼ ਲੈਣੀ ਆ, ਪੰਜਾਬੀ ਲੈਣੀ ਆ। ਮੈਂ ਹਮੇਸ਼ਾ ਕਹਿੰਦੀ ਹੁੰਦੀ ਆ ਬੱਚਿਆਂ ਨੂੰ ਵੀ ਜਿਹੜੇ ਪੰਜਾਬ ਦੇ ਜਾਂ ਪੰਜਾਬੀ ਹੈਗੀ ਹੈ ਜਿਨ੍ਹਾਂ ਕੋਲ, ਉਹ ਲੈਂਗੁਏਜ 1 ਜਿਹੜੀ ਕੀ ਹੈ ਪੰਜਾਬੀ ਚੂਜ਼ ਕਰਨੀ ਆ, ਕੰਪੈਰੀਜ਼ਨ ਜਿਹੜੀ ਕੀ ਹੈ ਇੰਗਲਿਸ਼ ਉਹ ਤੁਹਾਨੂੰ ਈਜ਼ੀ ਇਹਦੇ ਆਉਂਦੀ ਹੈਗੀ ਹਿੰਦੀ ਦੇ, ਠੀਕ ਹੈ। ਤਾਂ ਇਹਦੇ ਵਿੱਚ ਜਿਹੜਾ ਕਿ ਪੈਰਾਗ੍ਰਾਫ ਦੀ ਰਿਵੀਜ਼ਨ ਕਰਨੀ ਹੈਗੀ। ਉਸ ਤੋਂ ਬਾਅਦ ਪੈਡਾਗੋਜੀ ਜਿਹੜੀ ਕੀ ਹੈਗੀ ਤੁਹਾਡੀ ਇਹਦੇ ਵਿੱਚ ਜਿਹੜੀ ਕੀ ਆ ਪੰਜਾਬੀ ਦੀ, ਠੀਕ ਹੈ, ਉਹ ਪੈਡਾਗੋਜੀ ਦੇ ਜਿਹੜੇ ਕੀ ਨੇ ਆਈਸੀ ਨੰਦਰਾ ਦੀ ਬੁੱਕ ਆਉਂਦੀ ਆ, ਉਹ ਪੈਡਾਗੋਜੀ ਦੀ ਜਿਹੜੇ ਕੀ ਨੇ ਉੱਥੋਂ ਲਗਾ ਲੈਣੇ ਨੇ ਤੁਸੀਂ, ਆਪਣੇ ਕਨਸੈਪਟ ਕਲੀਅਰ ਕਰ ਲੈਣੇ। ਉਸ ਤੋਂ ਬਾਅਦ ਲੈਂਗੁਏਜ 2 ਜਿਹੜੇ ਕਿ ਹਿੰਦੀ, ਹਿੰਦੀ ਨੂੰ ਵੀ ਤੁਸੀਂ ਕੀ ਕਰਨਾ ਹੈ, as it is same paragraph the revision ਕਰਨੀ ਆ ਔਰ ਪੈਡਾਗੋਜੀ ਸੇਮ ਆਉਂਦੀ ਹੈ, ਸਿਰਫ ਟਰਾਂਸਲੇਟ ਕੀਤੀ ਜਾਂਦੀ ਆ। ਹੁਣ ਵਾਲੇ ਐਗਜ਼ਾਮ ਤੋਂ, ਜਦੋਂ ਤੁਸੀਂ ਪਿਛਲੇ ਐਗਜ਼ਾਮ ਦੇ 21 ਅਗਸਤ ਦਾ ਜਦੋਂ ਹੋਇਆ ਸੀਗਾ, 20 ਅਗਸਤ ਦਾ ਹੋਇਆ ਸੀਗਾ, 21 ਅਗਸਤ ਦਾ ਸ਼ਾਇਦ, ਤੇ ਉਸ ਤੋਂ ਬਾਅਦ ਤੁਹਾਡਾ ਇਹ ਵੀ ਐਦਾਂ ਹੀ ਰਿਵੀਜ਼ਨ ਕਰ ਲੈਣੀ ਆ। ਪਹਿਲਾਂ ਇੱਕ ਟੌਪਿਕ ਨੂੰ 30 ਨੰਬਰ ਨੂੰ ਪੱਕੇ ਕਰ ਲੈਣਾ, ਠੀਕ ਹੈ। ਫਿਰ ਜਿਹੜੇ ਤੁਹਾਡੇ ਸਾਇੰਸ ਮੈਥ ਵਾਲੇ ਸਟੂਡੈਂਟਸ ਨੇਗੇ, ਠੀਕ ਹੈ, ਉਹ ਆਪਣਾ 60 ਨੰਬਰ ਦੀ ਸਾਇੰਸ ਮੈਥ 6 ਤੋਂ ਕਰਨਗੇ ਔਰ ਜਿਹੜੇ ਸੋਸ਼ਲ ਸਾਇੰਸ ਵਾਲੇ ਨੇ ਉਹ ਜਿਹੜੇ ਕਿ ਨੇ 6 ਤੋਂ 8th ਕਰਨਗੇ, 9th ਮਤਲਬ ਆ ਜਾਂਦੀ ਆ। 60 ਨੰਬਰ ਇੱਥੇ ਅਕੋਰਡਿੰਗ ਟੂ ਸਿਲੇਬਸ ਕਰਨਗੇ, ਠੀਕ ਹੈ। ਹੁਣ ਮੈਂ ਦੱਸ ਦਨੀ ਆ ਵੀ ਜਿਹੜਾ ਕੀ ਹੈਗਾ, ਤੁਸੀਂ ਪਹਿਲਾਂ according to syllabus previous year question ਚੱਕ ਲੈਣੇ ਨੇ। ਐਸੇ ਵੀ ਟੌਪਿਕ ਜਿਵੇਂ ਆਏ ਹੋਏ ਨੇ, ਕੁਐਸਚਨ ਬਣੇ ਹੋਏ ਨੇ, ਉਹ ਤੋਂ ਤੁਸੀਂ ਦੇਖ ਲੈਣੇ ਨੇ ਕੁਐਸਚਨ ਬਣ ਕੇ ਕਿਵੇਂ ਆ ਰਹੇ ਨੇ। ਇਹ ਹੀ 60 ਨੰਬਰ ਤੁਸੀਂ ਕੀ ਕਰਨੇ ਨੇਗੇ, ਜੇ ਤੁਸੀਂ 30 ਨੰਬਰ ਇਧਰੋਂ ਤੇ 60 ਨੰਬਰ ਆਪਣੇ ਸਬਜੈਕਟ ਚੋਂ ਵੀ ਪੱਕੇ ਕਰ ਲਓਗੇ, ਤਾਂ ਵੀ ਤੁਹਾਡਾ ਕੀ ਹੈ, ਕੁਆਲੀਫਾਈ ਹੋ ਜਾਏਗਾ, ਠੀਕ ਹੈ।
ਉਸ ਤੋਂ ਬਾਅਦ ਹੁਣ ਤੁਸੀਂ ਨੈਕਸਟ ਕੀ ਦੇਖਣਾ? ਜਦੋਂ ਤੁਹਾਡਾ ਸਿਲੇਬਸ ਹੋ ਗਿਆ, OMR sheet ਮੈਂ ਟੈਲੀਗ੍ਰਾਮ ਗਰੁੱਪ ਦੇ ਵਿੱਚ ਸੈਂਡ ਕਰ ਦਾਂਗੀ, ਪ੍ਰਿੰਟ ਕਢਵਾ ਲੈਣੀ ਹੈਗੀ। ਫਿਰ ਜਦੋਂ ਤੁਸੀਂ ਕੋਈ ਪੁਰਾਣਾ ਪੇਪਰ ਚੱਕ ਲੈਣਾ ਜਿਹੜਾ ਤੁਸੀਂ ਸੋਲਵ ਨਹੀਂ ਕੀਤਾ ਕਿਸੇ ਵੀ ਉਹਦਾ, ਮਤਲਬ ਕਿ CDP ਦੇ 15 ਕੁਐਸਚਨ ਚੱਕ ਲੈਣੇ, 30 ਕੁਐਸਚਨ ਚੱਕ ਲੈਣੇ ਨੇ, ਫਿਰ ਉਹਨੂੰ ਫਿਲ ਕਰਨਾ, ਟਾਈਮਿੰਗ ਲਗਾ ਲੈਣੀ ਹੈ, ਫਿਲ ਕਰਨਾ, ਬਬਲਸ ਫਿਲ ਕਰਨੇ ਨੇਗੇ। ਮਤਲਬ ਇਹ ਪ੍ਰੈਕਟਿਸ ਕਰੋਗੇ ਤਾਂ ਤੁਸੀਂ ਮਤਲਬ ਕਿ ਇੱਥੇ ਮੇਰੀ ਵੀਡੀਓ 'ਚ ਜਦੋਂ ਰਿਜ਼ਲਟ ਆਏਗਾ ਨਾ ਨੈਕਸਟ ਐਗਜ਼ਾਮ ਦਾ, ਤੁਸੀਂ ਲਿਖ ਕੇ ਜਾਣਾ ਵੀ ਮੈਮ, ਇਸ ਵਾਰ ਸਾਡਾ ਜਿਹੜਾ ਕਿ ਅਸੀਂ ਤੁਹਾਡੀ ਸਟ੍ਰੈਟਜੀ ਯੂਜ਼ ਕੀਤੀ ਸੀਗੀ, ਸਾਡਾ ਕੁਆਲੀਫਾਈ ਹੋ ਗਿਆ। ਮੈਂ ਇੰਨੇ ਕੁ ਦਾਅਵੇ ਨਾਲ ਕਹਿੰਦੀ ਕਿਉਂਕਿ ਮੈਂ ਸਟ੍ਰੈਟਜੀ ਮੇਰਾ ਕੁਆਲੀਫਾਈ ਹੋਇਆ ਤਾਂ ਮੈਂ ਉਹ ਯੂਜ਼ ਕੀਤੀ ਹੋਈ ਹੈ, ਠੀਕ ਹੈ ਰਾਜੇ? ਐਕਸਪੀਰੀਅੰਸ ਨਾਲ ਇਹ ਚੀਜ਼ ਹੁੰਦੀ ਹੁੰਦੀ ਹੈਗੀ। ਉਸ ਤੋਂ ਬਾਅਦ ਕੀ ਹੈ ਤੁਹਾਡਾ, ਜਿਹੜੀ ਕਿ ਆਪਾਂ ਨੈਕਸਟ ਗੱਲ ਕਰਨੀ ਹੈਗੀ ਹੁਣ, ਜਿਹੜੀ ਮਤਲਬ ਤਿੰਨ ਚੀਜ਼ਾਂ ਨੇਗੀਆਂ। ਦੇਖੋ, ਮਤਲਬ ਕਿ ਜਿਹੜੀਆਂ ਆਪਣੇ ਕੋਲ ਬੇਸਿਕ ਤਿੰਨ ਚੀਜ਼ਾਂ ਹੁੰਦੀਆਂ ਨੇਗੀਆਂ, ਜਾਂ ਆਪਾਂ ਕਹਿ ਦਿੰਦੇ ਵੀ ਤਿੰਨ ਚੀਜ਼ਾਂ ਕਿਹੜੀਆਂ ਕਿਹੜੀਆਂ ਨੇ ਜਿਹੜੀਆਂ ਸਾਡੀ ਪ੍ਰੈਪਰੇਸ਼ਨ ਨੂੰ ਕੀ ਕਰਦੀਆਂ ਨੇ, ਇਨਹਾਂਸ ਕਰਦੀਆਂ ਨੇਗੀ। ਸਭ ਤੋਂ ਪਹਿਲਾਂ ਤਾਂ ਜਿਹੜੀ ਕੀ ਹੈਗੀ, ਤੁਹਾਡੇ ਕੋਲ ਬੈਸਟ ਸਟ੍ਰੈਟਜੀ ਹੋਣੀ ਚਾਹੀਦੀ ਹੈਗੀ, ਠੀਕ ਹੈ? ਜੇ ਤੁਹਾਨੂੰ ਸਟ੍ਰੈਟਜੀ ਅੱਛੀ ਹੋਏਗੀ ਤੁਹਾਡੀ, ਦੇਖੋ ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਦੇਖੋ ਜਿਹੜੀ ਕੀ ਆ, ਜਿਵੇਂ ਆਪਾਂ ਕਹਿਣਾ ਵੀ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਲਈ ਜਿਹੜੇ ਕੀ ਨੇ ਨੀਤੂ ਮੈਮ ਨੇਗੇ, ਨੀਤੂ ਸਿੰਘ ਮੈਮ ਨੇਗੇ, ਠੀਕ ਹੈ, ਇੰਗਲਿਸ਼ ਦੇ, ਤਾਂ ਤੁਸੀਂ ਉਹਨਾਂ ਨੂੰ ਫੋਲੋ ਕਰ ਲਓ, ਉਹਨਾਂ ਦੇ ਵੀਡੀਓ ਸੁਣ ਲਓ, ਪਰ ਕੰਟੈਂਟ ਦੇ ਰਿਲੇਟਡ ਕਰਨੇ ਨੇ। ਹੁਣ ਸ਼ਿਲਪੀ ਦੇਵ ਦੇ ਜਿਹੜੇ ਕੀ ਨੇਗੇ, ਉਹਨਾਂ ਦਾ ਆਪਣਾ CTET ਨਾਲ ਕਾਫੀ ਜ਼ਿਆਦਾ ਵੀਡੀਓਜ਼ ਨੇਗੇ YouTube ਦੇ ਉੱਪਰ, ਉਹਨਾਂ ਨੂੰ ਤੁਸੀਂ ਫੋਲੋ ਕਰ ਸਕਦੇ ਹੋ ਕਿਉਂਕਿ ਉਹਨਾਂ ਦੇ ਪ੍ਰੋਪਰ ਜਿਹੜੇ ਕੀ ਨੇਗੇ ਟੌਪਿਕ ਵਾਈਜ਼ ਨੇ। ਜਿਹੜੇ ਵੀ ਸਬਜੈਕਟ ਦੀ ਤੁਸੀਂ ਮਤਲਬ ਕਿ ਤਿਆਰੀ ਕਰ ਰਹੇ ਹੋ, ਉਸ ਸਬਜੈਕਟ ਨੂੰ ਹੀ ਜਿਹੜਾ ਕੀ ਹੈਗਾ ਪਕੜ ਵਿੱਚ ਲੈ ਕੇ ਆਉਣਾਗਾ, ਠੀਕ ਹੈ? ਐ ਨਹੀਂ ਹੈਗਾ ਵੀ ਕਿਸੇ ਬੰਦਾ ਕੋਈ ਮਤਲਬ ਕਰਾ ਰਿਹਾ, ਰੀਜ਼ਨਿੰਗ ਕਰਾ ਰਿਹਾ, ਚਲੋ ਰੀਜ਼ਨਿੰਗ ਤਾਂ ਟੌਪਿਕ ਆ, ਪਰ ਫਿਰ ਵੀ ਇੱਕ ਜਿਹੜਾ ਕੀ ਹੈਗਾ ਸਿਲੇਬਸ ਹੁੰਦਾਗਾ, ਉਹ ਲਿਮਟਿਡ ਹੁੰਦਾਗਾ, ਠੀਕ ਹੈ? ਉਸ ਤੋਂ ਬਾਅਦ ਤੁਹਾਡੀ ਜਿਹੜੀ ਕੀ ਬੈਸਟ ਸਟ੍ਰੈਟਜੀ ਹੋਗੀ ਤੇ ਅਗਲੀ ਜਿਹੜੀ ਕੀ ਹੈਗਾ ਤੁਹਾਡੀ ਬੈਸਟ ਜਿਹੜਾ ਕਿ ਸਟੱਡੀ ਮਟੀਰੀਅਲ, ਜਿਹੜਾ ਸਟੱਡੀ ਮਟੀਰੀਅਲ। ਹੁਣ ਇਹ ਨਹੀਂ ਹੈਗਾ ਵੀ ਤੁਸੀਂ ਜਿਹੜਾ ਕੀ ਹੈਗਾ ਆਪਣੀ ਤੁਹਾਡੀ ਗ੍ਰੈਜੂਏਸ਼ਨ ਦਾ ਪੜ੍ਹੀ ਜਾਂਦੇ ਹੋ, ਹਿਸਟਰੀ ਪੜ੍ਹੀ ਜਾਂਦੇ ਹੋ, ਹਨਾ, ਤੇ ਲੈਵਲ ਜਿਹੜਾ ਕੀ ਆ ਪੈਡਾਗੋਜੀ ਦੇ ਉਹ ਅਲੱਗ ਤੋਂ ਜਿਹੜੀਆਂ ਕੀ ਨੇਗੇ ਆ, ਜਿਹੜੀ ਕੀ ਆਪਣੀ ਸਾਈਕੋਲੋਜੀ ਦੀ ਬੈਸਟ ਜਿਹੜੇ ਨੈਟ ਲੈਵਲ ਦੀ ਤਿਆਰੀ ਕਰ ਰਹੇ ਹੋ, ਹਨਾ, ਉਹਨਾਂ ਦੀਆਂ ਥਿਊਰੀਜ਼ ਪੜ੍ਹੀ ਜਾਂਦੇ ਹੋ। ਜਿੰਨਾ ਬੱਚੇ ਹੁਣ ਤੱਕ ਜਿਵੇਂ ਪਿਆਜੇ, ਆਪਾਂ ਨੂੰ ਪਤਾ ਹੈ ਪਿਆਜੇ, ਵਾਈਗੋਸਕੀ ਜਿਹੜੇ ਕੀ ਨੇ ਕੋਲਬਰਗ ਆਪਣੇ ਲੱਗੇ ਹੋਏ ਨੇਗੇ ਸੀਡੀ ਦੇ ਵਿੱਚ, ਠੀਕ ਹੈ, CTET ਦੇ ਵਿੱਚ, ਤਾਂ ਉਹਨਾਂ ਦੀ ਹੀ ਜਿਹੜੇ ਕੀ ਨੇ ਤੁਸੀਂ ਕੁਐਸਚਨ ਲਗਾਣੇ ਨੇ, ਉਹਨਾਂ ਦੀ ਥਿਊਰੀਜ਼ ਨੂੰ ਪੂਰਾ ਨੈਟ ਫਰੋਲ ਦੇਣਾਗਾ, ਵਿਕੀਪੀਡੀਆ ਜਾ ਕੇ ਵੀ ਕਿਵੇਂ ਕੁਐਸਚਨ, ਕਿਹੜੀ ਕਿਹੜੀਆਂ ਬੁੱਕਸ ਨੇਗੀਆਂ, ਉਹ ਸਾਰਾ ਜਿਹੜਾ ਕੀ ਹੈ ਤੁਸੀਂ ਇਹਦੇ ਵਿੱਚ ਜਿਹੜਾ ਕੀ ਆ ਤੁਹਾਡਾ ਉਹ ਕਰਦਾਗਾ, ਠੀਕ ਹੈ, ਮੈਟਰ ਕਰਦਾ। ਉਸ ਤੋਂ ਬਾਅਦ ਜਿਹੜਾ ਕੀ ਹੈਗਾ ਹੁਣ ਜਿਹੜੀ ਕੀ ਹੈ ਗਾਈਡੈਂਸ। ਹੁਣ ਕੀ ਹੈਗੀ ਗਾਈਡੈਂਸ? ਗਾਈਡੈਂਸ ਕੀ ਜ਼ਰੂਰੀ ਹੈ ਥਰਡ ਨੰਬਰ ਤੇ? ਇਹਦੇ ਵਿੱਚ ਕੀ ਹੈਗਾ ਵੀ ਜਿਹੜੇ ਕੀ ਆ, ਜਿਵੇਂ ਹੁਣ ਮੈਂ ਤੁਹਾਨੂੰ ਦੱਸ ਰਹੀ ਹੈਗੀ, ਜੇ ਤੁਹਾਡੇ ਕੋਲ ਸਹੀ ਗਾਈਡੈਂਸ ਨਹੀਂ ਹੋਊਗੀ, ਸਹੀ ਰਸਤਾ ਨਹੀਂ ਹੋਊਗਾ, ਜਿਵੇਂ ਕਿਸੇ ਨੇ ਮਤਲਬ ਕਿ ਪਰਸਨ ਨੇ ਕੋਈ ਪੁੱਛਿਆ ਵੀ ਇੱਧਰ ਜਿਹੜਾ ਇਹ ਵਾਲਾ ਸੜਕ ਆ ਜਾਂ ਇਹ ਵਾਲਾ ਰਾਹ ਆ, ਇਹ ਕਿੱਧਰਲੀ ਸਾਈਡ ਜਾਂਦਾਗਾ, ਹਨਾ? ਤੁਸੀਂ ਮਤਲਬ ਜੇ ਉਹਨੂੰ ਪਤਾ ਹੋਊਗਾ ਤਾਂ ਤੁਸੀਂ ਸਹੀ ਗਾਈਡ ਕੀਤਾ ਹੋਏਗਾ, ਉਹ ਸਹੀ ਰਸਤੇ ਚੱਲ ਜਾਏਗਾ। ਨਹੀਂ ਉਹਨੂੰ ਸਹੀ ਕੀਤਾ ਵੀ ਇੱਧਰ ਜਾ ਕੇ, ਫਿਰ ਉਹ ਬੰਦਾ ਕੀ ਹੋ ਜਾਏਗਾ? ਉਲਝ ਜਾਏਗਾ। ਐਵੇਂ ਸੇਮ ਜਿਹੜੀ ਕੀ ਆ ਗਾਈਡੈਂਸ ਤੁਹਾਨੂੰ ਐਗਜ਼ਾਮ ਦੇ ਥਰੂ ਵੀ ਪਤਾ ਹੋਣੀ ਚਾਹੀਦੀ ਹੈਗੀ ਵੀ ਪਹਿਲਾਂ ਅਸੀਂ ਜਿਹੜੀ ਸਟ੍ਰੈਟਜੀ ਕਿਵੇਂ ਬਣਾਉਣੀ ਹੈ, ਕਿਵੇਂ ਤਿਆਰੀ ਕਰਨੀ ਹੈਗੀ, ਠੀਕ ਹੈ? ਤਾਂ ਹੁਣ ਤੁਸੀਂ ਕੀ ਕਰ ਲੈਣਾ, ਆਪਣੇ ਜਿਹੜੇ ਕਮਰ ਕਸੇ ਕਰ ਲੈਣੇ ਨੇ, ਅੱਜ ਤੋਂ ਹੀ ਜਿਹੜੀ ਕੀ ਆ ਪ੍ਰੈਪਰੇਸ਼ਨ ਨੂੰ ਸਟਾਰਟ ਕਰ ਦੇਣਾ। ਜਿੰਨੀ ਵੀ ਤੁਹਾਡੇ ਨੋਟਸ ਨੇ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਸਟੂਡੈਂਟਸ ਐ ਤਾਂ ਹੈ ਨਹੀਂ ਵੀ ਜਿਹੜੇ ਕੀ ਨੇਗੇ ਨਵੇਂ ਐਡ ਆਨ ਹੋ ਰਹੇ ਨੇ, ਸਾਰੇ ਜਿਹੜੇ ਕੀ ਨੇਗੇ ਇੰਨੇ ਲੱਖ ਬੱਚਾ ਪੇਪਰ ਦਿੰਦਾਗਾ, ਤਾਂ ਨੋਟਸ ਪ੍ਰੈਪਰੇਸ਼ਨ ਤਾਂ ਕੀਤੀ ਹੋਏਗੀ ਨਾ, ਨੋਟਸ ਤਾਂ ਬਣਾਉਂਦੇ ਹੋਗੇ, ਤਾਂ ਉਹਨਾਂ ਨੂੰ ਜਿਹੜਾ ਕੀ ਆ ਡੇਲੀ ਮਤਲਬ ਕਿ 10 ਕਿਤਾਬਾਂ ਨਹੀਂ ਪੜ੍ਹਨੀਆਂ, ਇੱਕ ਕਿਤਾਬ ਨੂੰ 10 ਵਾਰ ਪੜ੍ਹਨਾ, ਡੇਲੀ ਰਿਵੀਜ਼ਨ। ਦੋ ਚੀਜ਼ਾਂ ਦਿਮਾਗ 'ਚ ਰੱਖਣੀਆਂ ਨੇ, ਰਿਵੀਜ਼ਨ, MCQ, PYQ ਤਾਂ ਲਗਾਉਣੇ ਹੀ ਲਗਾਉਣੇ ਨੇ। ਜਦੋਂ ਤੁਹਾਡਾ ਹੋ ਗਿਆ, ਜਿਵੇਂ ਤੁਹਾਡੀ CDP ਜਿਹੜੀ ਕੰਪਲੀਟ ਹੋ ਗਈ ਹੈ, ਫਿਰ OMR sheet ਤੇ ਫਿਲ ਬਬਲਸ ਨਾਲ ਕਰਨੀ ਆ। ਐਵੇਂ SS science ਦੇ ਜਿਹੜੇ 60 ਕੁਐਸਚਨ ਨੇ, ਉਹ ਬਬਲਸ ਨਾਲ ਫਿਲ ਕਰਨੇ, ਫਿਰ ਹਿੰਦੀ ਪੰਜਾਬੀ ਨੂੰ ਸੋਲਵ ਕਰਨਾ ਹੈਗਾ, ਠੀਕ ਹੈ? ਪ੍ਰੀਵੀਅਸ ਈਅਰ ਦੀਆਂ ਬੁੱਕਸ ਜਿਹੜੀਆਂ ਕੀ ਨੇਗੇ, CTET ਨਾਲ ਰਿਲੇਟਡ ਜਿੰਨੇ ਵੀ ਐਗਜ਼ਾਮ ਹੁੰਦੇ ਨੇਗੇ, ਠੀਕ ਹੈ, ਸਟੇਟ ਦੇ, ਤਾਂ ਉਹਨਾਂ ਨਾਲ ਜਿਹੜੇ ਕੀ ਨੇਗੇ ਲੈ ਕੇ ਤੁਸੀਂ ਤਿਆਰੀ ਕਰ ਸਕਦੇ ਹੋ, ਜਾਂ ਮੌਕ ਟੈਸਟ ਜਿਹੜੇ ਕੀ ਨੇਗੇ ਸਾਈਟ ਤੇ ਵੀ ਪਏ ਨੇ, ਪੁਰਾਣੇ ਪ੍ਰੀਵੀਅਸ ਈਅਰ ਕੁਐਸਚਨ ਜਿਹੜੇ ਕੀ ਨੇ ਆਨਲਾਈਨ ਹੋਏ ਸੀਗੇ, CBSE site ਤੇ ਵੀ ਪਏ, ਤੁਹਾਨੂੰ ਅਵੇਲੇਬਲ ਹੋ ਜਾਣਗੇ। ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਟੈਲੀਗ੍ਰਾਮ ਗਰੁੱਪ ਦੇ ਵਿੱਚ ਸੈਂਡ ਕਰ ਦਾਂਗੀ, ਠੀਕ ਹੈ? ਤਾਂ ਇਹ ਸਾਰੀਆਂ ਚੀਜ਼ਾਂ ਨੂੰ ਮਤਲਬ ਕਿ ਦੇਖਣਾ, ਠੀਕ ਹੈ, ਸਮਝਣਾ, ਤਾਂ ਇਹੀ ਤੁਹਾਡੇ ਜਿਹੜੇ ਕੀ ਹੈਗਾ ਵਾਧੇ ਜਿਹੜੇ ਕਦਮ ਨੇ ਉਹ ਮੰਜ਼ਿਲ ਵੱਲ ਤੁਹਾਨੂੰ ਲੈ ਕੇ ਜਾਣਗੇ। ਇਸ ਕਰਕੇ ਜਿਹੜਾ ਕੀ ਆ, ਨਾ ਤਾਂ ਜਿਹੜੇ ਸਟੂਡੈਂਟਸ ਨੇ ਦਿਲ ਛੱਡਣਾ, ਆਪਣਾ ਜਿਹੜਾ ਹੌਸਲਾ ਨਹੀਂ ਹਾਰਨਾ ਹੈਗਾ, ਇੱਕ ਮੋਟੀਵੇਸ਼ਨ, ਕਿਉਂਕਿ ਤੁਸੀਂ ਖੁਦ ਹੀ ਤੁਹਾਡੇ ਅੰਦਰ ਜਿਹੜੀ ਕੀ ਤੁਸੀਂ ਖੁਦ ਹੀ ਆਪਣੇ ਆਪ ਲਈ ਇੱਕ ਮੋਟੀਵੇਟ ਹੋਗੇ, ਮੋਟੀਵੇਸ਼ਨ ਤੁਹਾਡੇ ਅੰਦਰ ਜਿਹੜੀ ਕੀ ਆ ਉਹ ਤੁਹਾਨੂੰ ਜਗਾਏਗੀ, ਤਾਂ ਹੀ ਤੁਸੀਂ ਆਪਣੀ ਮੰਜ਼ਿਲ ਵੱਲ ਕੀ ਕਰੋਗੇ? ਵਧੋਗੇ। ਇਸ ਕਰਕੇ ਇਹ ਚੀਜ਼ ਨਹੀਂ ਸੋਚਣੀ ਵੀ ਇੱਕ ਪੇਪਰ ਆਇਆ ਹੋਇਆ, ਐਗਜ਼ਾਮ ਆਇਆ ਹੋਇਆ, ਮੈਂ ਉਹਦੀ ਤਿਆਰੀ ਕਰਾਂ, ਉਹਦੀ ਕਰਾਂ। ਸਿਰਫ ਪਹਿਲਾਂ ਤੁਹਾਡੇ ਕੋਲ ਟਾਰਗੇਟ ਕੀ ਹੋਣਾ ਚਾਹੀਦਾ, ਜਿਹਦੇ ਵੱਲ ਤੁਸੀਂ ਕੀ ਕਰ ਰਹੇ ਹੋਗੇ, ਇੱਕ ਫੋਕਸ ਕਰਨਾ ਵੀ ਤੁਹਾਡਾ ਜਿਹੜਾ ਕੀ ਹੈਗਾ, ਜਿਹੜੀ ਚੀਜ਼ ਪੜ੍ਹਨੀ ਆ ਉਹਨੂੰ ਚੰਗੀ ਤਰ੍ਹਾਂ ਪੜ੍ਹਨੀ ਹੈਗੀ, ਇੱਕ ਟੌਪਿਕ ਪੜ੍ਹਨਾ ਉਹਨੂੰ ਚੰਗੀ ਤਰ੍ਹਾਂ ਜਿਹੜਾ ਕੀ ਖਤਮ ਕਰਕੇ ਤੁਹਾਡੀ ਕੱਲ ਨੂੰ ਕੋਈ ਕੁਐਸਚਨ ਉਹਦੇ ਟੌਪਿਕ ਦੇ ਵਿੱਚੋਂ ਬਣ ਕੇ ਆ ਰਿਹਾ ਤਾਂ ਤੁਸੀਂ ਜਾਣ ਨਹੀਂ ਦੇਣਾ ਹੈਗਾ। ਇੰਨੀ ਕੁ ਜ਼ਿਆਦਾ ਜਿਹੜੀ ਕੀ ਹੈ ਤੁਹਾਡੀ ਤਿਆਰੀ ਹੋਣੀ ਚਾਹੀਦੀ ਹੈਗੀ, ਕਿਉਂਕਿ ਲੈਵਲ ਜਿਹੜਾ ਕੀ ਹੈ ਇਨਕਰੀਜ਼ ਹੋ ਰਿਹਾ। ਦੇਖੋ, ਆਪਾਂ ਬਦਲਾਅ ਵੀ ਦੇਖ ਰਹੇ ਹਾਂ, ਮੈਂ ਇੱਥੇ ਵੀਡੀਓ ਨਹੀਂ ਲੈ ਕੇ ਵੀ ਅਬ ਤੁਹਾਨੂੰ ਚੇਂਜ ਮਿਲੇਗਾ, ਬਦਲਾਅ ਮਿਲੇਗਾ। ਦੇਖੋ, PGT level ਆਏਗਾ, ਉਹ ਤਾਂ ਆਬਵੀਅਸ ਆ ਵੀ ਕੋਈ ਗੱਲ ਨਹੀਂ, ਜਿਵੇਂ ਆਪਾਂ HTET ਹਰਿਆਣੇ ਚ ਦਿੰਨੇ ਆਗੇ, ਠੀਕ ਹੈ, HTET level 1, 2, 3 ਹੁੰਦਾ, ਐਦਾਂ ਹੀ CTET ਚ ਹੋ ਜਾਏਗਾ, ਐਡਾ ਕੋਈ ਇਸ਼ੂ ਨਹੀਂ ਹੈਗਾ, ਸਾਰਾ ਮਤਲਬ ਕਿ ਨਾਰਮਲ ਚੱਲੀ ਜਾਂਦਾ। ਐਜੂਕੇਸ਼ਨ ਆ, ਜੇ ਕੋਈ ਚੇਂਜ ਨਹੀਂ ਆਏਗਾ ਤਾਂ ਆਪਾਂ ਨੂੰ ਵੀ ਪਤਾ ਜਿਹੜਾ ਕੀ ਨੇਗੇ ਪਾਣੀ ਵਗਦੇ ਹੀ ਸਹੀ ਨੇਗੇ, ਖੜਦੇ ਪਾਣੀਆਂ ਦੇ ਵਿੱਚੋਂ ਜਿਹੜਾ ਕੀ ਹੈਗਾ ਬੂ ਆਉਣ ਲੱਗ ਜਾਂਦੀ ਹੈਗੀ, ਠੀਕ ਹੈ? ਤਾਂ ਇਸ ਕਰਕੇ ਮਤਲਬ ਕਿ ਬੋ ਦੇ ਨਾਲੋਂ ਕੀ ਹੈਗਾ ਪਾਣੀ ਵਗਦੇ ਹੀ ਚੰਗੇ ਨੇਗੇ, ਮਤਲਬ ਕਿ ਜ਼ਿੰਦਗੀ ਚੱਲਦੀ ਹੀ ਸਹੀ ਰਹਿੰਦੀ ਹੈਗੀ। ਇਸ ਦੇ ਤਰੀਕੇ ਦੇ ਨਾਲ ਜਿਹੜਾ ਕਿ ਤੁਸੀਂ ਸਾਰੀ ਜਿਹੜੀ ਕੀ ਆ ਸਟ੍ਰੈਟਜੀ ਨੂੰ ਨੋਟ ਕਰ ਲੈਣਾ ਔਰ ਜਿਹੜੇ ਕੀ ਨੇ ਟਾਰਗੇਟ ਤੁਸੀਂ 1 ਡੇ ਟਾਰਗੇਟ ਰੱਖਣੇ ਨੇਗੇ, ਤਾਂ ਜੋ ਤੁਹਾਡੀ ਜਿਹੜੀ ਕੀ ਆ ਰਿਵੀਜ਼ਨ ਡੇਲੀ ਰੂਟੀਨ ਦੇ ਨਾਲ ਹੋਈ ਜਾਵੇ, ਠੀਕ ਹੈ? ਤਾਂ ਜਿਹੜੇ ਸਟੂਡੈਂਟਸ ਆਪਣੇ YouTube channel ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਕਰ ਲਿਓ ਔਰ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.